ਭੱਟ ਖੇੜਿਆਂ ਦਾ ਰਹਿਣਾ, ਤੁਧ ਬਿਨ ਰੋਗ ਰਜਾਈਆਂ ਨਾ ਉੱਡਣ, ਨਾਗ ਨਿਵਾਸਾਂ ਦੇ ਰਹਿਣਾ। ਭਾਵ ਉਹਦੀ ਰਜਾ ਵਿੱਚ ਜਿਹੜਾ ਰਹਿਣ ਲੱਗ ਜਾਂਦਾ ਹੈ, ਉਹਨੂੰ ਵੀ ਚੋਟ ਲੱਗਦੀ ਹੈ। ਤੇ ਜਿਹੜਾ ਅਧੂਰਾ ਹੈ, ਆਪਾਂ ਤਕਰੀਬਨ ਗੁਰੂ ਦੇ ਸਿਧਾਂਤ ਅਨੁਸਾਰ ਸਾਰੇ ਅਧੂਰੇ ਹਾਂ। ਅਧੂਰੇ ਤਾਂ ਹੈ, ਸਾਨੂੰ ਪਤਾ ਹੈ ਵੀ ਨੈਗੇਟਿਵ ਥਾਟ ਜੀਵਨ ਵਿੱਚ ਨਹੀਂ ਹੋਣੇ ਚਾਹੀਦੇ, ਪਰ ਸਾਡੇ ਸਾਰਿਆਂ ਦੇ ਦਿਮਾਗ 'ਚ ਹੈ। ਸਾਨੂੰ ਪਤਾ ਹੈ ਵੀ ਸਾਡਾ ਇਸ਼ਟ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਹੈ। ਅਸੀਂ ਫਿਰ ਵੀ ਅੰਧ ਵਿਸ਼ਵਾਸ ਤੇ ਚਲੇ ਜਾਂਦੇ ਹਾਂ ਤਾਂ ਕਿ ਵੀ ਸਾਨੂੰ ਪਤਾ ਹੈ ਵੀ ਇੱਕ ਦਿਨ ਮੌਤ ਹਰ ਇੱਕ ਇਨਸਾਨ ਨੂੰ ਆਉਣੀ ਹੈ, ਇੱਕ ਦਿਨ ਸਵਾਸਾਂ ਦੀ ਪੂੰਜੀ ਨੇ ਖਤਮ ਹੋ ਜਾਣਾ ਹੈ। ਅਸੀਂ ਫਿਰ ਵੀ ਆਪਣੀ ਕਿਰਤ ਤੇ ਕਰਮ ਤੋਂ ਵਿਛੜੇ ਹੋਏ ਹਾਂ, ਇਸੇ ਕਰਕੇ ਆਪਾਂ ਅਧੂਰੇ ਹਾਂ। ਇਸ ਗੱਲ ਦਾ ਸਾਰਿਆਂ ਨੂੰ ਪਤਾ ਹੈ। ਪਰ ਸਵਾਸਾਂ ਦੀ ਪੂਰਤੀ ਕਦੋਂ ਹੋਣੀ ਹੈ, ਇਹ ਉਸ ਖੁਦਾ ਨੂੰ, ਉਸ ਪਰਮਾਤਮਾ ਨੂੰ ਪਤਾ ਹੈ, ਰੱਬ ਨੂੰ ਪਤਾ ਹੈ ਨਾ ਸਵਾਸਾਂ ਦੀ ਪੂਰਤੀ ਦਾ। ਤਾਂ ਪੰਜਵੇਂ ਪਾਤਸ਼ਾਹ ਕਹਿੰਦੇ, ਕਬੀਰ ਮਾਰੇ ਬਹੁਤ ਪੁਕਾਰਿਆ, ਪੀਰ ਪੁਕਾਰੈ ਔਰ। ਕਹਿੰਦੇ ਲੋਕੀ ਬਿਰਹੋਂ ਦੀ ਅੱਗ ਵਿੱਚ ਸੜ ਕੇ ਪੁਕਾਰਦੇ ਆ, ਅਧੂਰੇ ਇਨਸਾਨ ਬਿਰਹੋਂ ਦੀ ਅੱਗ ਵਿੱਚ ਸੜਦੇ ਆ। ਹੁਣ ਜਿਵੇਂ ਭਾਈ ਗੁਰਜੀਤ ਸਿੰਘ ਜੀ ਦਾ ਦੁੱਖ ਪਰਿਵਾਰ ਨੂੰ ਤਾਂ ਹੋਣਾ ਹੀ ਹੋਣਾ, ਸਾਰਿਆਂ ਨੇ ਇਸ ਚੀਜ਼ ਦਾ ਬੜਾ ਦੁੱਖ ਮਨਾਇਆ, ਕਿਉਂਕਿ ਸ਼ਾਂਤ ਸੁਭਾਅ ਵਾਲਾ ਤੇ ਆਗਿਆਕਾਰੀ ਹੋਣਾ, ਆਪਣੀ ਕਿਰਤ ਵੱਲ ਧਿਆਨ ਰੱਖਣਾ, ਕਿਸੇ ਨਾਲ ਫਾਲਤੂ ਵੈਰ ਵਿਰੋਧ ਨਾ ਕਰਨਾ, ਇਹ ਹਰ ਇੱਕ ਦੇ ਹਿੱਸੇ ਨਹੀਂ ਆਉਂਦੀ ਗੱਲ। ਇਸੇ ਕਰਕੇ ਉਹਦੇ ਸਾਰਾ ਨਗਰ ਹੀ ਭਾਵੁਕ ਸੀ ਸਾਰਾ, ਕਿਉਂਕਿ ਬਿਰਹੋਂ ਦੀ ਅੱਗ ਹੈ, ਇਹ ਸੰਸਾਰੀ ਦੁੱਖ ਹੈ। ਪਰ ਪਾਤਸ਼ਾਹ ਜੀ ਕਹਿੰਦੇ ਇੱਕ ਐਸੇ ਵੀ ਨੇ ਜਿਨ੍ਹਾਂ ਨੂੰ ਰੱਬੀ ਬਿਰਹੋਂ ਦੀ ਅੱਗ ਲੱਗੀ ਹੋਈ ਹੈ, ਜਿਨ੍ਹਾਂ ਨੂੰ ਚੋਟ ਲੱਗੀ ਹੋਈ ਹੈ। ਇਹ ਤਿੰਨ ਤਰ੍ਹਾਂ ਦੀ ਚੋਟ ਆਪਾਂ ਗੱਲ ਸਾਂਝੀ ਕਰਦੇ ਸੀ ਨਾ। ਸਤਿਗੁਰ ਪਾਤਸ਼ਾਹ ਕਹਿੰਦੇ ਲਾਗੀ ਚੋਟ ਬ੍ਰਹਮ ਕੀ, ਜਿਹੜੀ ਅੰਤਰ ਆਤਮਾ ਨੂੰ ਚੋਟ ਲੱਗਦੀ ਹੈ, ਪਰਮਾਤਮਾ ਦੇ ਵਿਛੋੜੇ ਦੀ ਚੋਟ ਲੱਗਦੀ ਹੈ। ਅੰਤਰ ਆਤਮਾ ਨੂੰ ਪਰਮਾਤਮਾ ਦੇ ਵਿਛੋੜੇ ਦੀ ਚੋਟ ਲੱਗਦੀ ਹੈ ਨਾ ਜਿਹੜੀ, ਇਹ ਚੋਟ ਜਿਹੜੀ ਫਿਰ ਕਈ ਵਾਰੀ ਬੰਦੇ ਨੂੰ ਫਕੀਰ ਬਣਾ ਦਿੰਦੀ ਹੈ, ਕਈ ਵਾਰੀ ਬੰਦੇ ਨੂੰ ਮਸਤਾਨੀ ਬਿਰਤੀ ਦਾ ਮਾਲਕ ਬਣਾ ਦਿੰਦੀ ਹੈ, ਸੰਸਾਰਕ ਰਸਾਂ ਕਸਾਂ ਤੋਂ ਉੱਪਰ ਉਠਾ ਦਿੰਦੀ ਹੈ। ਜਿਵੇਂ ਇੱਕ ਵਿਵਾਦਕ ਗੱਲ ਚੱਲੀ ਸੀ ਵੀ ਮਾਤਾ ਭਾਗ ਕੌਰ ਨੂੰ ਨਿਰਵਸਤਰਾਂ ਦੇ ਵੀ ਸਤਿਗੁਰੂ ਪਾਤਸ਼ਾਹ ਜੀ ਦੇ ਨਾਲ ਰਹੇ। ਔਰ ਉਹ ਅੱਧਿਆਂ ਨੂੰ ਸ਼ਾਇਦ ਨਾ ਪਤਾ ਹੋਵੇ, ਉਸ ਸਮੇਂ ਹਾਲਾਤ ਸਰੀਰ ਤੇ ਫੱਟ ਇੰਨੇ ਸੀ ਵੀ ਇੱਕ ਚਾਦਰਾ ਲੈ ਕੇ ਹੀ ਮਾਤਾ ਜੀ ਆਰਾਮ ਕਰਦੇ ਹੁੰਦੇ ਸੀ। ਜ਼ਖਮੀ ਹਾਲਾਤ 'ਚ ਸਰੀਰ ਦੇ ਜਾਮਾ ਲੀਰੋ ਲੀਰ ਹੋ ਗਿਆ ਸੀ ਤੇ ਕਈ ਵਿਵਾਦਕ ਗੱਲਾਂ ਉਹ ਤੋਂ ਵੱਧ ਗਈਆਂ ਫਿਰ, ਕਿਉਂਕਿ ਅਧੂਰਾ ਇਨਸਾਨ ਫਿਰ ਉਹ ਪੂਰੀ ਗੱਲ ਨੂੰ ਜਾਣਨ ਤੋਂ ਬਿਨਾਂ ਹੀ ਬਹੁਤ ਗੱਲਾਂ ਦਾ ਲਾਵਾ ਬਜਾਵਾ ਕਰ ਲੈਂਦਾ ਹੈ। ਸੋ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਆ, ਕਿਉਂਕਿ ਅਧੂਰੇ ਇਨਸਾਨ ਦੇ ਅੰਦਰ ਦੁੱਖ ਵੀ ਹੈ, ਸੁੱਖ ਵੀ ਹੈ, ਭਾਵਨਾਵਾਂ ਵੀ ਹੈ, ਈਰਖਾ ਵੀ ਹੈ, ਦ્વੈਸ਼ ਵੀ ਹੈ, ਨੈਗੇਟਿਵ ਥਾਟ ਵੀ ਹੈ, ਪੋਜ਼ਿਟਿਵ ਥਾਟ ਵੀ ਹੈ, ਦੋਨੇ ਤਰ੍ਹਾਂ ਦੇ। ਇਹਨੂੰ ਸੰਕਲਪ ਵਿਕਲਪ ਵੀ ਕਹਿੰਦੇ ਆ, ਜਿਹੜੇ ਆਪਾਂ ਅਧੂਰੇ ਇਨਸਾਨ ਹੈ।